ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ 'ਚ ਸਾਥ ਹੁੰਦਾ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਹੁੰਦੀਆਂ ਨੇ। ਸੋ ਕਰਦੇ ਹਾਂ ਉਹਨਾਂ ਦਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੀ ਖਬਰ ਦੇ ਵੱਲ ਜੇਕਰ ਆਪਾਂ ਅੱਗੇ ਵਧੀਏ ਤਾਂ ਬਿਹਾਰ ਦੇ ਵਿੱਚ ਇਲੈਕਸ਼ਨਸ ਦੇ ਦੌਰਾਨ ਵੋਟਾਂ ਦੀ ਗਿਣਤੀ ਦਾ ਨਵਾਂ ਸਿਸਟਮ ਕਹਿੰਦੇ ਹੁਣ ਇਜਾਦ ਕੀਤਾ ਗਿਆ ਹੈ। ਕੀ ਹੈ ਜੀ ਇਹ ਨਵਾਂ ਸਿਸਟਮ? ਹੁਣ ਕਿੱਦਾਂ ਗਿਣੀਆਂ ਜਾਣਗੀਆਂ ਵੋਟਾਂ?
ਦੇਖੋ, ਇਹ ਹੁੰਦਾ ਸੀਗਾ ਕਿ ਜਿਹੜੀ ਇਹ ਬੈਲਟ, ਪੋਸਟਲ ਬੈਲਟ ਸੀਗੇ, ਜਿਹੜੇ ਕਿ ਚਿੱਠੀ ਰਾਹੀਂ ਜਿਹੜੀ ਵੋਟਾਂ ਆਈਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਗਿਣਨ ਨੂੰ ਲੈ ਕੇ ਨਾ ਕੋਈ ਫਿਕਸਡ ਰੂਲ ਨਹੀਂ ਸੀ। ਪਹਿਲਾਂ ਇਹ ਸੀਗਾ ਕਿ ਜਦ ਮਰਜ਼ੀ ਜੀਅ ਕਰਦਾ ਸੀਗਾ ਉਦੋਂ ਗਿਣ ਲੈਂਦੇ ਸੀ। ਕਈ ਜਿਹੜੇ ਰਿਟਰਨਿੰਗ ਆਫੀਸਰ ਹੁੰਦੇ ਸੀਗੇ ਉਹ ਕੋਸ਼ਿਸ਼ ਕਰਦੇ ਸੀਗੇ ਕਿ ਪਹਿਲਾਂ ਹੀ ਗਿਣ ਲਿਆ ਜਾਵੇ, ਪਰ ਬਥੇਰੇ ਇੱਦਾਂ ਦੇ ਹੁੰਦੇ ਸੀਗੇ ਕਿ ਜਿਹੜੇ ਆਖਰ 'ਚ ਗਿਣਦੇ ਸੀ ਅਤੇ ਆਖਰ 'ਚ ਫਿਰ ਰੌਲਾ ਪੈ ਜਾਂਦਾ ਸੀ ਜੇ ਜਿੱਤ ਹਾਰ ਦਾ ਮਾਰਜਨ ਘੱਟ ਹੋਵੇ। ਹਰਿਆਣੇ 'ਚ ਜਿਵੇਂ ਇੱਕ ਰੌਲਾ ਪੈ ਰਿਹਾ ਗਾ, ਜਿਹਦੀ ਖਬਰ ਆਪਾਂ ਕਈ ਵਾਰ ਕਵਰ ਵੀ ਕਰ ਚੁੱਕੇ ਹਾਂ। ਉਚਾਣਾ ਇੱਕ ਵਿਧਾਨ ਸਭਾ ਸੀਟ ਹੈ, ਉੱਥੇ ਕਾਂਗਰਸ ਦਾ ਜਿਹੜਾ ਉਮੀਦਵਾਰ ਸੀ, ਬਹੁਤ ਵੱਡਾ ਪਰਿਵਾਰ ਹੈ ਰਾਜਨੀਤਿਕ, ਚੌਧਰੀ ਬਰਜਿੰਦਰ ਸਿੰਘ, ਉਹ ਸਿਰਫ ਔਰ ਸਿਰਫ 32 ਵੋਟਾਂ ਤੋਂ ਕਾਂਗਰਸ ਦੇ ਸੀਗੇ, ਉਹ ਸਿਰਫ 32 ਵੋਟਾਂ ਤੋਂ ਹਾਰ ਗਏ। ਬੀਜੇਪੀ ਵਾਲਾ ਜਿਹੜਾ ਕੈਂਡੀਡੇਟ ਸੀਗਾ ਉਹ ਸਿਰਫ 32 ਵੋਟਾਂ ਤੋਂ ਜੇਤੂ ਰਿਹਾ। ਉਸ ਤੋਂ ਬਾਅਦ ਇਹ ਰੌਲਾ ਪਿਆ ਸੀਗਾ ਅਤੇ ਹੁਣ ਹਾਈ ਕੋਰਟ 'ਚ ਉਹ ਮਾਮਲਾ ਚੱਲ ਰਿਹਾ ਗਾ। ਬਰਜਿੰਦਰ ਸਿੰਘ ਦਾ ਆਰੋਪ ਹੈ ਕਿ ਤਕਰੀਬਨ 225 ਪਰਚੀਆਂ ਇੱਦਾਂ ਦੀਆਂ ਹੈਗੀਆਂ, ਪੋਸਟਲ ਬੈਲਟ ਇੱਦਾਂ ਦੇ ਹੈਗੇ ਜਿਹੜੇ ਖੋਲ੍ਹੇ ਹੀ ਨਹੀਂ ਉਹਨਾਂ ਨੇ ਅਤੇ ਬਥੇਰੀਆਂ ਪੋਸਟਲ ਬੈਲਟ ਕੈਂਸਲ ਕੀਤੇ। ਹੁਣ ਉਹ ਰੀਕਾਊਂਟਿੰਗ ਹੋਣੀ ਹੈ ਹਾਈ ਕੋਰਟ 'ਚ, ਦੇਖੋ ਕਦੋਂ ਹੋਊਗੀ। ਅਗਲੀ ਤਰੀਕ ਜਿਹੜੀ ਹੈ ਉਹ 8 ਅਕਤੂਬਰ ਦੀ ਹੈ ਅਤੇ 8 ਅਕਤੂਬਰ ਨੂੰ ਪਤਾ ਲੱਗੂਗਾ। ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਾਇਦ ਬਿਹਾਰ ਵਿਧਾਨ ਸਭਾ ਚੋਣਾਂ 'ਚ ਚੋਣ ਆਯੋਗ ਨੇ ਨਵੇਂ ਰੂਲ ਫਰੇਮ ਕੀਤੇ ਹੈਗੇ। ਇੱਕ ਤਾਂ ਰੂਲ ਫਰੇਮ ਇਹ ਕੀਤਾ ਗਿਆ ਹੈਗਾ, ਜਦੋਂ ਤੱਕ ਸਾਰੇ ਪੋਸਟਲ ਬੈਲਟ ਨਾ ਗਿਣ ਲਏ ਜਾਣ ਉਦੋਂ ਤੱਕ EVM ਦੇ ਆਖਰੀ ਰਾਊਂਡ ਦੀ ਕਾਊਂਟਿੰਗ ਨਹੀਂ ਹੋਊਗੀ। ਯਾਨੀ ਕਿ ਸਾਰੇ ਪਹਿਲਾਂ EVM ਦੀ ਸਾਰੀ ਕਾਊਂਟਿੰਗ ਖਤਮ ਕਰਨ ਤੋਂ ਪਹਿਲਾਂ ਸਾਰੇ ਪੋਸਟਲ ਬੈਲਟ ਗਿਣਨੇ ਪੈਣਗੇ। ਇੱਕ ਇਹ ਨਿਯਮ ਬਦਲਿਆ ਗਿਆ ਹੈਗਾ। ਮਤਲਬ ਇਹਦਾ ਇਹ ਹੈ ਕਿ ਜਿਹੜੇ ਲਾਸਟ ਰਾਊਂਡ ਹੋਣਗੇ ਉਹ ਰੋਕ ਦਿੱਤੇ ਜਾਣਗੇ, ਪਹਿਲਾਂ ਪੋਸਟਲ ਬੈਲਟ ਗਿਣੇ ਜਾਣਗੇ, ਉਸ ਤੋਂ ਬਾਅਦ ਲਾਸਟ ਰਾਊਂਡ, ਆਖਰੀ ਜਿਹੜੇ ਰਾਊਂਡ ਨੇ ਉਹ ਗਿਣੇ ਜਾਣਗੇ। ਤਾਂ ਇੱਕ ਤਾਂ ਇਹ ਬਦਲਾਵ ਇਹ ਹੈ। ਹੁਣ ਆਪਾਂ ਦੇਖ ਰਹੇ ਹਾਂ ਕਿ ਜਦੋਂ ਤੋਂ ਵੋਟ ਚੋਰੀ ਵਾਲਾ ਮਾਮਲਾ ਇਹਨਾਂ ਨੇ, ਰਾਹੁਲ ਗਾਂਧੀ ਹੋਰਾਂ ਨੇ ਸ਼ੁਰੂ ਕੀਤਾ, ਕਾਂਗਰਸ ਪਾਰਟੀ ਨੇ, ਅਤੇ ਚੋਣ ਆਯੋਗ ਨੇ ਤਕਰੀਬਨ 29 ਜਿਹੜੀ ਆਪਣੀ ਨਵੇਂ ਕਿਸਮ ਦੇ ਬਦਲਾਅ ਕੀਤੇ ਹੈਗੇ ਆ। ਕਿਤੇ ਉਹ ਕਾਨੂੰਨੀ ਸਲਾਹਕਾਰ ਲੈ ਰਹੇ ਨੇ, ਕਿਤੇ ਜਿਵੇਂ ਕੱਲ੍ਹ ਵੀ ਆਪਾਂ ਗੱਲ ਕਰ ਰਹੇ ਸੀਗੇ ਕਿ ਉਹਨਾਂ ਨੇ OTP system introduce ਕਰ ਦਿੱਤਾ ਸੀ, ਕਿਤੇ SIR ਕਰ ਰਹੇ ਸੀਗੇ। ਅੱਜ ਉਹਨਾਂ ਨੇ ਦੇਖੋ ਇਹ ਸਿਸਟਮ ਹੀ ਬਦਲਤਾ ਜਿਹੜਾ ਕਾਊਂਟਿੰਗ ਵਾਲਾ ਸੀਗਾ, ਕਿ ਪੋਸਟਲ ਬੈਲਟਸ ਦੀ ਜਿਹੜੀ ਕਾਊਂਟਿੰਗ ਹੈ ਉਹ EVM ਦੀ ਕਾਊਂਟਿੰਗ ਤੋਂ ਪਹਿਲਾਂ ਹੋਊਗੀ। ਤਾਂ ਇਹ ਇੱਕ ਲੱਗਦਾ ਗਾ ਕਿ ਚੰਗਾ ਹੈ, ਨਹੀਂ ਤਾਂ ਜੇ ਜਿੱਤ ਹਾਰ ਦਾ ਮਾਰਜਨ ਘੱਟ ਹੁੰਦਾ ਗਾ ਤੇ ਫਿਰ ਪੋਸਟਲ ਬੈਲਟਾਂ 'ਚ ਜਿਹੜਾ ਉੱਥੇ ਗਿਣਨ ਵਾਲੇ ਲੋਕ ਹੁੰਦੇ ਨੇ ਉਹ ਹਾਂ ਗੜਬੜ ਕਰ ਦਿੰਦੇ ਨੇ, ਤੇ ਉਸ ਨੂੰ ਰੋਕਣ ਵਾਸਤੇ ਕੀਤਾ ਗਿਆ ਹੈਗਾ।
ਜੀ ਜੀ
ਯਾਨੀ ਕਿ ਜਿਹੜਾ ਇਹ ਮੁੱਦਾ ਲੈ ਕੇ ਚੱਲੇ ਹੋਏ ਨੇ ਰਾਹੁਲ ਗਾਂਧੀ ਹੋਰੀ ਵੋਟ ਚੋਰੀ ਵਾਲਾ, ਉਹਦਾ ਅਸਰ ਤਾਂ ਪੈ ਰਿਹਾ। ਨਹੀਂ ਤਾਂ 29 ਰੂਲਸ ਆਪਣੇ 29 ਤਬਦੀਲੀਆਂ ਕਰ ਚੁੱਕਿਆ ਗਾ ਇਲੈਕਸ਼ਨ ਕਮਿਸ਼ਨ, ਜਦੋਂ ਤੋਂ ਇਹਨਾਂ ਨੇ ਇਹ ਰਾਹੁਲ ਗਾਂਧੀ ਹੋਰਾਂ ਨੇ ਇਹ ਮੁੱਦਾ ਫੜਿਆ ਗਾ ਇਲੈਕਸ਼ਨ ਕਮਿਸ਼ਨ ਦੇ ਉਲਟ ਵੋਟ ਚੋਰੀ ਵਾਲਾ।
ਜੀ। ਸੋ ਜੇਕਰ ਅੱਗੇ ਚੱਲੀਏ ਤਾਂ ਗੱਲ ਲੇਹ ਦੇ ਵਿੱਚ ਹੋਈ ਹਿੰਸਾ ਦੀ ਕਰ ਲੈਂਦੇ ਆ। ਉੱਥੇ ਸੋਨਮ ਵਾਂਗਚੁਕ ਹੋਣੀ ਜਿਹੜੇ ਨੇ, ਜਿਹੜੇ ਅੱਗੇ ਲੱਗੇ ਹੋਏ ਨੇ ਤੇ ਜਿਨ੍ਹਾਂ ਨੇ ਸ਼ਾਇਦ ਭੁੱਖ ਹੜਤਾਲ ਵੀ ਆਪਣੇ ਵੱਲੋਂ ਕੀਤੀ ਸੀ, ਉਹ ਹੁਣ ਕਹਿ ਰਹੇ ਨੇ ਕਿ ਮੈਨੂੰ ਬਲੀ ਦਾ ਬੱਕਰਾ ਬਣਾਇਆ ਗਿਆ ਹੈ। ਕਹਿੰਦੇ ਕੇਂਦਰ ਨੇ ਉਹਨਾਂ ਦੀ NGO ਦਾ ਜਿਹੜਾ ਵਿਦੇਸ਼ੀ ਫੰਡਿੰਗ ਲਈ ਜ਼ਰੂਰੀ ਲਾਇਸੈਂਸ ਹੁੰਦਾ ਉਹ ਵੀ ਰੱਦ ਕਰ ਦਿੱਤਾ ਹੈ। ਹਿੰਸਾ ਦੇ ਲਈ ਕਹਿੰਦੇ ਉਹਨਾਂ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਵੀ ਇਹਨਾਂ ਦੇ ਕਰਕੇ ਹੋਈ ਹੈ। ਇਹ ਕਿੰਨੀ ਕੁ ਗੱਲ ਸੱਚੀ ਹੈ ਜੀ, ਕਿੰਨਾ ਕੁ ਜ਼ਿੰਮੇਵਾਰ ਹੈ ਸੋਨਮ ਵਾਂਗਚੁਕ?
ਦੇਖੋ, ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਕੱਲ੍ਹ ਰਾਤ ਨੂੰ ਇੱਕ ਬਿਆਨ ਜਾਰੀ ਕੀਤਾ ਗਿਆ ਹੈਗਾ ਤੇ ਉਹਦੇ 'ਚ ਲਿਖਿਆ ਹੋਇਆ ਸੀ, ਵਾਂਗਚੁਕ ਨੇ ਭੜਕਾਊ ਭਾਸ਼ਣ ਦਿੱਤੇ, ਭੀੜ ਨੂੰ ਉਕਸਾਇਆ, ਹਿੰਸਾ ਵਾਸਤੇ ਆਪਣਾ ਜਿਹੜਾ ਉਪਵਾਸ ਤੋੜਿਆ, ਲੇਕਿਨ ਜਿਹੜੇ ਹਾਲਾਤ ਸੀਗੇ ਉਹ ਕਾਬੂ ਕਰਨ ਦੀ ਪ੍ਰਯਾਸ ਦੀ ਥਾਂ 'ਤੇ ਉਹ ਐਂਬੂਲੈਂਸ ਲੈ ਕੇ ਆਪਣੇ ਪਿੰਡ ਚਲੇ ਗਏ। ਮੰਤਰਾਲੇ ਵੱਲੋਂ ਜਿਹੜੇ ਬਿਆਨ ਹੈਗਾ ਉਹਦੇ 'ਚ ਇਹ ਵੀ ਲਿਖਿਆ ਹੋਇਆ ਕਿ ਕਈ ਸਾਰੇ ਆਗੂਆਂ ਨੇ ਵਾਂਗਚੁਕ ਨੂੰ ਹੜਤਾਲ ਖਤਮ ਕਰਨ ਦੀ ਅਪੀਲ ਕੀਤੀ ਸੀ, ਲੇਕਿਨ ਉਹਨਾਂ ਨੇ ਹੜਤਾਲ ਜਾਰੀ ਰੱਖੀ। ਉਹਨਾਂ ਨੇ ਅਰਬ ਸਪਰਿੰਗ ਸ਼ੈਲੀ ਅਤੇ ਨੇਪਾਲ 'ਚ ਜੈਨ ਜੀ ਵਿਰੋਧ ਪ੍ਰਦਰਸ਼ਨਾਂ ਦਾ ਜ਼ਿਕਰ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ। ਤੇ ਇਹ ਦੋ ਜਿਹੜੇ ਵੱਡੇ ਆਰੋਪ, ਯਾਨੀ ਕਿ ਇੱਕ ਤਾਂ ਅਰਬ ਸਪਰਿੰਗ ਜਿਹੜਾ ਹੋਇਆ ਸੀ ਉਹਦਾ ਆਰੋਪ ਅਤੇ ਨੇਪਾਲ 'ਚ ਜਿਹੜਾ ਜੈਨ ਜੀ ਕ੍ਰਾਂਤੀ ਹੋਈ ਸੀ ਉਹਦਾ ਆਰੋਪ ਕੇਂਦਰ ਸਰਕਾਰ ਨੇ, ਗ੍ਰਹਿ ਮੰਤਰਾਲੇ ਨੇ ਉਹਨਾਂ 'ਤੇ ਲਾਇਆ ਗਾ। ਉਹਨਾਂ ਨੇ ਦੇਖੋ, ਆਪਾਂ ਨੂੰ ਪਤਾ ਕਿ ਉਹ ਪਿਛਲੇ ਕਾਫੀ ਲੰਬਾ ਸਮਾਂ ਤੋਂ ਸੰਘਰਸ਼ ਕਰ ਰਹੇ ਨੇ। ਹੁਣ ਜਿਹੜਾ 10 ਸਤੰਬਰ ਨੂੰ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਉਹਦੇ 'ਚ ਬਹੁਤ ਵੱਡੇ ਮਾਤਰਾ 'ਚ ਜਿਹੜੇ ਯੂਥ ਅਤੇ ਉੱਥੋਂ ਦੇ ਲੋਕਲ ਵਸਨੀਕ ਸ਼ਾਮਲ ਹੋ ਰਹੇ ਸੀਗੇ। ਪਰ ਕੱਲ੍ਹ ਜਿਹੜਾ ਜੋ ਕੁਛ ਹੋਇਆ, ਭਾਜਪਾ ਦੇ ਦਫ਼ਤਰ ਨੂੰ ਅੱਗ ਲਾ ਦਿੱਤੀ ਗਈ ਤੇ CRPF ਦੀ ਇੱਕ ਗੱਡੀ ਨੂੰ ਵੀ ਅੱਗ ਲਾ ਦਿੱਤੀ ਗਈ। 4 ਲੋਕਾਂ ਦੀ ਡੈਥ ਹੋ ਚੁੱਕੀ ਹੈ, 80 ਜਿਹੜੇ ਪ੍ਰਦਰਸ਼ਨਕਾਰੀ ਸੀ ਉਹ ਘਾਇਲ ਹੋਏ ਨੇ ਤੇ ਲੇਹ 'ਚ ਹੁਣ ਤੱਕ ਕਰਫਿਊ ਲੱਗਿਆ ਹੋਇਆ ਗਾ। ਪਰ ਇਹ ਸਾਰੇ ਮਤਲਬ ਇਸ ਇਸ਼ੂ ਦਾ ਦੇਖੋ ਇਹ ਤਾਂ ਮੈਨੂੰ ਲੱਗਦਾ ਗਾ ਕਿ ਇਹ ਤਾਂ ਸ਼ਾਇਦ ਚਾਹ ਹੀ ਰਹੇ ਸੀਗੇ ਕਿ ਇਸ ਕਿਸਮ ਦਾ ਹੋਵੇ ਤਾਂ ਅਸੀਂ ਟਲ ਜਾਈਏ, ਨਹੀਂ ਤਾਂ ਪ੍ਰੈਸ਼ਰ ਤਾਂ ਬਹੁਤ ਜ਼ਿਆਦਾ ਵੱਧ ਰਿਹਾ ਸੀਗਾ ਅਤੇ ਉਹਨਾਂ ਦੀ ਡਿਮਾਂਡ ਵੀ ਬਹੁਤ ਜਾਇਜ਼ ਹੈ। ਲੇਹ ਲੱਦਾਖ ਨੂੰ ਸਟੇਟਹੁੱਡ ਮਿਲਣਾ ਚਾਹੀਦਾ। ਜਿਹੜਾ ਸਟੇਟਹੁੱਡ ਹੈ ਉਹ ਤਾਂ ਪੈਂਡਿੰਗ ਜੀ, ਆਪਾਂ ਨੂੰ ਪਤਾ ਹੈ ਕਿ ਜੰਮੂ ਕਸ਼ਮੀਰ ਦਾ ਵੀ ਪਿਆ, ਕਸ਼ਮੀਰ ਵਾਲੇ ਵੀ ਡਿਮਾਂਡ ਕਰਦੇ ਰਹਿੰਦੇ ਆ। ਤੇ ਲੇਹ ਲਦਾਖ ਇਸ ਨੂੰ ਮਤਲਬ ਆਪ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਕੇਂਦਰੀ ਗ੍ਰਹਿ ਮੰਤਰਾਲੇ ਦਾ ਜਿਹੜਾ ਬਿਆਨ ਹੈ, ਉਹਦੇ ਉਲਟ ਸੋਨਮ ਵਾਂਗਚੁਕ ਨੇ ਵੀ ਇਹੀ ਕਿਹਾ ਕਿ ਮੈਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈਗਾ ਤੇ ਇਸ ਨਾਲ ਹਾਲਾਤ ਨਹੀਂ ਸੁਧਰਨਗੇ ਬਲਕਿ ਹੋਰ ਵਿਗੜਨਗੇ। ਉਹਨਾਂ ਨੇ ਵਾਂਗਚੁਕ ਦੇ ਉਲਟ ਜਿਹੜਾ ਜੋ ਕੁਛ ਵੀ ਚੱਲਿਆ ਹੈਗਾ, ਉਹਦੇ 'ਚ ਜਿਹੜੀ ਉਹਨਾਂ ਦੀ NGO C, Himalayan Institute of Alternative Ladakh, HIAL ਕਰਕੇ ਕਿਹਾ ਜਾਂਦਾ ਹੈਗਾ, ਉਹਦੀ ਜਿਹੜੀ ਵਿਦੇਸ਼ੀ ਫੰਡਿੰਗ ਸੀਗੀ, ਉਸ ਮਾਮਲੇ 'ਚ CBI ਨੇ ਉਹਨਾਂ ਦੇ ਉਲਟ ਕੇਸ ਦਰਜ ਕਰ ਲਿਆ ਗਾ। ਉਹਨਾਂ ਦਾ ਫੰਡਿੰਗ ਦਾ ਲਾਇਸੈਂਸ, ਜਿਹਨੂੰ FCRA ਕਹਿੰਦੇ ਹੁੰਦੇ ਆ, ਫੋਰਨ ਜਿਹੜਾ ਆਪਾਂ ਕਹਿ ਲਈਏ ਕਿ ਜਿਹੜਾ ਫੰਡ ਆਉਂਦਾ ਗਾ, ਉਹਦੇ ਵਾਸਤੇ FCRA ਦੀ ਲੋੜ ਹੁੰਦੀ ਹੈ, ਉਹ ਵੀ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ ਹੈ। ਤੇ ਜਿਹੜੀ ਇਹਨਾਂ ਦਾ ਇਹ ਅਲਟਰਨੇਟਿਵ ਲੱਦਾਖ ਵਾਲਾ ਜਿਹੜਾ NGO ਸੀ HIAL, ਉਹਦੀ ਹੋਰ ਵੀ ਕਈ ਸਾਰੀਆਂ ਚੀਜ਼ਾਂ ਕੈਂਸਲ ਕੀਤੀਆਂ ਗਈਆਂ ਹਨ, ਯਾਨੀ ਕਿ CBI ਉਹਨਾਂ ਦੇ ਪਿੱਛੇ ਛੱਡ ਦਿੱਤੀ ਗਈ ਹੈ ਇੱਕ ਹਿਸਾਬ ਨਾਲ ਤੁਸੀਂ ਕਹਿ ਸਕਦੇ ਹੋ।
ਜੀ
ਤੇ ਮਤਲਬ CBI ਦਾ ਗਲਤ ਦੁਰਉਪਯੋਗ ਕਿਤੇ ਨਾ ਕਿਤੇ ਜਿਹੜੇ ਉੱਥੋਂ ਦੇ ਅੰਦੋਲਨਕਾਰੀ ਉਹਨਾਂ ਨੂੰ ਡਰਾਉਣ ਵਾਸਤੇ ਕੀਤਾ ਜਾ ਰਿਹਾ ਹੈਗਾ। ਮੈਨੂੰ ਲੱਗਦਾ ਗਾ ਕਿ ਸੋਨਮ ਵਾਂਗਚੁਕ ਨੂੰ ਜੇਲ੍ਹ ਵੀ ਹੋ ਜਾਵੇ ਤਾਂ ਵੀ ਉਹਨਾਂ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਉਹਨਾਂ ਨੂੰ ਬਲੀ ਦਾ ਬੱਕਰਾ ਤਾਂ ਉਹ ਬਣਾ ਰਹੇ ਨੇ। ਪਹਿਲਾਂ ਸਥਾਨਕ ਪੁਲਿਸ ਨੇ ਵੀ ਉਹਨਾਂ 'ਤੇ, ਜਿਹੜੇ ਉੱਥੋਂ ਦੀ ਲੋਕਲ ਪੁਲਿਸ ਸੀ, ਰਾਜਦਰੋਹ ਦਾ ਕੇਸ ਲਾ ਦਿੱਤਾ ਸੀ।
ਜੀ
4 ਸਾਲ ਪਹਿਲਾਂ ਵੀ ਉਹਨਾਂ ਦੀ ਕੋਈ ਇੱਕ FIR ਸੀ, ਉਹਨੂੰ ਵੀ ਦੁਬਾਰਾ ਖੋਲ੍ਹ ਦਿੱਤਾ ਇਹਨਾਂ ਨੇ। ਤੇ ਇਸ ਕਿਸਮ ਨਾਲ ਉਹਨਾਂ ਨੂੰ ਤੰਗ ਤਾਂ ਕੀਤਾ ਹੀ ਜਾ ਰਿਹਾ ਹੈਗਾ।
ਜੀ
ਤੇ ਇਸ ਤੋਂ ਪਹਿਲਾਂ ਸਾਲ 1989 'ਚ ਵੀ ਜਿਹੜੇ ਉੱਥੋਂ ਦੇ ਨੌਜਵਾਨ ਸੀਗੇ, ਉਹਨਾਂ ਨੇ ਇੱਕ ਵੱਡਾ ਅੰਦੋਲਨ ਕੀਤਾ ਸੀ, ਉਸ ਟਾਈਮ ਵੀ ਵਾਇਲੈਂਸ ਹੋਇਆ ਸੀਗਾ। ਦੇਖੋ, ਵਾਇਲੈਂਸ ਠੀਕ ਹੈ, ਵਾਇਲੈਂਸ ਹੁਣ ਨੌਜਵਾਨ ਕੀ ਕਰਨ ਜਦੋਂ ਉਹਨਾਂ ਦੀ ਆਵਾਜ਼ ਹੀ ਨਹੀਂ ਸੁਣੀ ਜਾ ਰਹੀ? ਉਹ ਵਿਚਾਰੇ ਕੁਛ ਤਾਂ ਕਰਨਗੇ। ਜੇ ਉਹਨਾਂ ਨੂੰ ਕੁਛ ਕਰਤਾ ਤੇ ਹੁਣ ਇਹ ਰੌਲਾ ਪਾ ਰਹੇ ਨੇ ਤੇ ਜਿਹੜੇ ਮੇਨ ਅੰਦੋਲਨਕਾਰੀ ਨੇ ਉਹਨਾਂ ਨੂੰ ਹੀ ਇਹ ਬਦਨਾਮ ਕਰਨ 'ਤੇ ਲੱਗੇ ਹੋਏ ਨੇ।
ਜੀ ਜੀ। ਉਧਰ ਜੇਕਰ ਮੈਂ ਇਸ ਤੋਂ ਅੱਗੇ ਵਧਾਂ ਤਾਂ ਸੋਨੀਆ ਗਾਂਧੀ ਨੇ ਟਿੱਪਣੀ ਕੀਤੀ ਹੈ ਫਲਸਤੀਨ ਦੇ ਮੁੱਦੇ ਦੇ ਉੱਪਰ। ਉਹ ਗੱਲ ਕਰ ਰਹੇ ਨੇ ਵੀ ਭਾਰਤ ਅੱਗੇ ਵਧੇ ਫਿਰ ਇਸ ਮੁੱਦੇ ਨੂੰ ਹੱਲ ਕਰਾਉਣ ਦੇ ਲਈ, ਕਹਿੰਦੇ ਵਿਦੇਸ਼ ਨੀਤੀ ਮੋਦੀ ਤੇ ਨੇਤਨਯਾਹੂ ਦੀ ਦੋਸਤੀ ਤੈਅ ਨਾ ਕਰੇ। ਇਹ ਕਿਹੋ ਜਿਹੀ ਗੱਲਬਾਤ ਹੈ? ਕੀ ਲੱਗਦਾ ਮੋਦੀ ਸਾਹਿਬ ਦੀ 56 ਇੰਚ ਦੀ ਛਾਤੀ 'ਚ ਇੰਨਾ ਦਮ ਹੈਗਾ ਵੀ ਉਹ ਨੇਤਨਯਾਹੂ ਜਿਹੜਾ ਟਰੰਪ ਦੀ ਕਹੀ ਨਹੀਂ ਸੁਣਦਾ, ਜਾਂ ਫਿਰ ਕਹਿ ਲਈਏ ਵੀ ਪੂਰੀ ਦੁਨੀਆ ਹੀ ਇੱਕ ਤਰੀਕੇ ਦੀ ਨੇਤਨਯਾਹੂ ਦੇ ਵੱਲ ਖੜੀ ਹੈ ਤੇ ਦੂਸਰੇ ਪਾਸੇ ਫਲਸਤੀਨ ਦੀ ਤਾਂ ਸੁਣੀ ਕੌਣ ਰਿਹਾ ਹੈ, ਤੇ ਇਹ ਸਭ ਦੇ ਵਿਚਾਲੇ ਇਹ ਟਿੱਪਣੀ ਜਿਹੜੀ ਕੀਤੀ ਗਈ ਹੈ ਸੋਨੀਆ ਗਾਂਧੀ ਦੇ ਵੱਲੋਂ, ਇਹਨੂੰ ਕਿਵੇਂ ਆਪਾਂ ਸਮਝੀਏ, ਕਿਵੇਂ ਡੀਕੋਡ ਕਰੀਏ, ਕੀ ਕੋਈ ਹੱਲ ਪਿਆ ਹੈ ਜੀ ਮੋਦੀ ਦੀ ਹੋਣਾਂ ਦੇ ਕੋਲ?
ਦੇਖੋ, ਇਹ ਸਾਰਾ ਇਹਦਾ ਨਾ ਇੱਕ ਬੈਕਗਰਾਊਂਡਰ ਹੈ ਗੁਰਪ੍ਰੀਤ।
ਤੁਸੀਂ ਯਾਦ ਕਰੋ ਸਾਲ 1988, ਉਸ ਟਾਈਮ ਫਲਸਤੀਨੀ ਜਿਹੜਾ ਸਟੇਟ ਸੀ ਉਹਨੂੰ ਉਪਚਾਰਿਕ ਤੌਰ 'ਤੇ ਭਾਰਤ ਨੇ ਮਾਨਤਾ ਦਿੱਤੀ ਸੀ ਕਿ ਉਹ ਇੰਡੀਆ ਅਲਜੀਰੀਆ ਦੀ ਜਿਹੜੀ ਆਜ਼ਾਦੀ ਦੀ ਗੱਲ ਹੈ ਉਹਦਾ ਵੀ ਇੱਕ ਮਜ਼ਬੂਤ ਸਮਰਥਕ ਰਹਿ ਚੁੱਕਿਆ ਗਾ। 1971 'ਚ ਬੰਗਲਾਦੇਸ਼ ਜਦੋਂ ਬਣਿਆ ਉਹਦੇ 'ਚ ਵੀ ਇੱਕ ਨਿਰਣਾਇਕ ਜਿਹੜਾ ਆਪਾਂ ਕਹਿ ਲਈਏ ਕਿ ਭੂਮਿਕਾ ਭਾਰਤੀਆਂ ਦੀ ਸੀਗੀ। ਦੱਖਣ ਅਫਰੀਕਾ 'ਚ ਵੀ ਬਹੁਤ ਸਾਰੇ ਮੁਲਕਾਂ 'ਚ ਜਿਹੜੇ ਰੰਗ ਭੇਦ ਦੇ ਮੁੱਦੇ ਸੀ ਉਹ ਚੁੱਕੇ ਹੈਗੇ ਆ ਇੰਡੀਆ ਵਾਲਿਆਂ ਨੇ। ਤਾਂ ਮਤਲਬ ਉਹ ਇੱਕ ਉਸ ਬੈਕਗਰਾਊਂਡ ਤੋਂ ਸੋਨੀਆ ਗਾਂਧੀ ਬੋਲ ਰਹੇ ਨੇ। ਸੋਨੀਆ ਗਾਂਧੀ ਨੇ ਇਹ ਕਿਹਾ ਹੈਗਾ ਕਿ ਸਾਰੇ ਮੁਲਕਾਂ 'ਚੋਂ 193 ਮੁਲਕਾਂ 'ਚੋਂ ਵਿੱਚੋਂ 150 ਮੁਲਕ ਇੱਦਾਂ ਦੇ ਹੈਗੇ ਜਿਹੜੇ ਫਲਸਤੀਨ ਨੂੰ ਇੱਕ ਇੰਡੀਪੈਂਡੈਂਟ ਸਟੇਟ ਦੇ ਤੌਰ 'ਤੇ ਮਾਨਤਾ ਦਿੰਦੇ ਰਹੇ ਆ। ਅਤੇ ਉਹਨੂੰ ਹੀ ਧਿਆਨ ਰੱਖਦੇ ਹੋਏ ਸੋਨੀਆ ਗਾਂਧੀ ਨੇ ਕਿਹਾ ਕਿ ਸਾਨੂੰ ਜਿਹੜਾ ਮਾਨਵਤਾ ਜਿਹੜੇ ਹੈ ਮਾਨਵ ਅਧਿਕਾਰਾਂ ਦੇ ਪੱਖ 'ਚ ਖੜ੍ਹਿਆ ਹੋਣਾ ਚਾਹੀਦਾ, ਹਿਊਮਨ ਰਾਈਟਸ ਦੇ, ਅਤੇ ਇਹ ਜਿਹੜੀ ਭਾਰਤ ਦੀ ਵਿਦੇਸ਼ੀ ਨੀਤੀ ਰਹੀ ਹੈ ਇਹਨੂੰ ਪਛਾਣਨ ਦੀ ਲੋੜ ਹੈ। ਭਾਰਤ ਹਮੇਸ਼ਾ ਫਲਸਤੀਨ ਦੇ ਪੱਖ 'ਚ ਖੜ੍ਹਿਆ ਰਿਹਾ ਹੈਗਾ। ਭਾਰਤ ਦਾ ਇਤਿਹਾਸ ਨਿਆਂ, ਸ਼ਾਂਤੀ ਅਤੇ ਮਾਨਵ ਅਧਿਕਾਰਾਂ ਦੇ ਪੱਖ 'ਚ ਖੜ੍ਹੇ ਰਹਿਣ ਵਾਲਾ ਹੈਗਾ। ਅਤੇ ਉਹਨਾਂ ਨੇ ਕਿਹਾ ਕਿ ਇਹ ਨਹੀਂ ਕਿ ਮਤਲਬ ਇੰਡੀਆ ਦੀ ਜਿਹੜੀ ਫੋਰਨ ਪੋਲਿਸੀ ਹੈ ਉਹ ਮੋਦੀ ਦੀ ਜਿਹੜੀ ਨਿੱਜੀ ਦੋਸਤੀ ਹੈ ਨੇਤਨਯਾਹੂ ਨਾਲ ਉਹਦੇ ਕਰਕੇ ਪ੍ਰਭਾਵਿਤ ਹੋ ਰਹੀ ਹੈ ਅਤੇ ਇਹ ਗਲਤ ਹੈ। ਇਹ ਭਾਰਤ ਨੂੰ ਜਿਹੜੀ ਵਿਦੇਸ਼ ਨੀਤੀ ਹੈ ਉਹ ਵਿਅਕਤੀਗਤ ਰਿਸ਼ਤਿਆਂ ਤੋਂ ਤੈਅ ਨਹੀਂ ਕਰਨੀ ਚਾਹੀਦੀ, ਇਹ ਉਹਨਾਂ ਨੇ ਕਿਹਾ ਹੈਗਾ। ਦੇਖੋ, ਵਿਦੇਸ਼ ਨੀਤੀ ਨੂੰ ਲੈ ਕੇ ਨਰਿੰਦਰ ਮੋਦੀ ਦਾ ਕ੍ਰਿਟੀਸਿਜ਼ਮ ਤਾਂ ਲਗਾਤਾਰ ਹੋ ਹੀ ਰਿਹਾ ਹੈਗਾ। ਆਪੋਜੀਸ਼ਨ ਦੇ ਇੱਕ ਵੱਡੀ ਆਗੂ ਹੈਗੀਆਂ ਸੋਨੀਆ ਗਾਂਧੀ ਅਤੇ ਉਹ ਲਗਾਤਾਰ ਮੈਂ ਦੇਖ ਰਿਹਾ ਫੋਰਨ ਪੋਲਿਸੀ ਵਾਲੇ ਮਾਮਲੇ 'ਤੇ ਤਾਂ ਲਿਖਦੇ ਹੀ ਨੇ ਅਤੇ ਲਗਾਤਾਰ ਇਹਨੂੰ ਘੇਰਦੇ ਰਹਿੰਦੇ ਨੇ ਮੋਦੀ ਨੂੰ।
ਜੀ, ਸੋ ਜੇਕਰ ਇਸ ਤੋਂ ਅਗਲੀ ਗੱਲ ਕਰਾਂ ਤਾਂ ਉੱਧਰ ਰੋਹਤਕ ਦੇ ਵਿੱਚ ਦੇਵੀ ਲਾਲ ਜਯੰਤੀ ਮਨਾਈ ਗਈ ਹੈ, ਇਸ ਨੂੰ ਲੈ ਕੇ ਸਨਮਾਨ ਰੈਲੀ ਕੱਢੀ ਗਈ ਹੈ ਤੇ ਅਭੇ ਚੌਟਾਲਾ ਉੱਥੇ ਬੋਲੇ ਨੇ ਕਿ ਬੀਜੇਪੀ ਦੀ ਸਰਕਾਰ ਬਣਨ ਦੇ ਲਈ ਜ਼ਿੰਮੇਵਾਰ ਬਾਪ ਬੇਟਾ ਹੈ।
ਹਾਂਜੀ, ਅੱਜ ਇੱਕ ਵੱਡੀ ਰੈਲੀ ਆਪਾਂ ਨੂੰ ਰੋਹਤਕ 'ਚ ਦੇਖਣ ਨੂੰ ਮਿਲੀ। 112ਵੀਂ ਜਯੰਤੀ ਸੀਗੀ ਚੌਧਰੀ ਦੇਵੀ ਲਾਲ ਦੀ, ਤਾਊ ਦੇਵੀ ਲਾਲ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ। ਇਸ ਨੂੰ ਸਨਮਾਨ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ ਗਾ ਅਤੇ ਇਸ ਨੂੰ ਰੈਲੀ ਨਹੀਂ ਰੈਲਾ ਨਾਂ ਦਿੱਤਾ ਗਿਆ ਸੀਗਾ। ਇਹਦੇ 'ਚ ਜੰਮੂ ਕਸ਼ਮੀਰ ਤੋਂ, ਪੰਜਾਬ ਤੋਂ, ਦਿੱਲੀ ਤੋਂ, ਤੇਲੰਗਾਨਾ ਤੋਂ ਬਥੇਰੇ ਜਿਹੜੇ ਵੱਡੇ ਵੱਡੇ ਆਗੂ ਸੀਗੇ ਉਹ ਪਹੁੰਚੇ ਸੀਗੇ। ਪੰਜਾਬ ਦੇ ਸਾਬਕਾ deputy chief minister Sukhbir Singh Badal ਵੀ ਮੰਚ 'ਤੇ ਅੱਜ ਬੋਲਦੇ ਨਜ਼ਰ ਆਏ। ਉਹਨਾਂ ਨੇ ਜਿਹੜਾ ਇਸ਼ੂ ਚੱਕਿਆ, ਪੰਜਾਬ ਦੇ ਜਿਹੜੇ ਡਿਪਟੀ ਸੀਐਮ ਸੀਗੇ ਸੁਖਬੀਰ badal, ਉਹਨਾਂ ਨੇ ਕਿਹਾ ਕਿ ਜਦੋਂ ਇੱਧਰ ਇੰਡੀਅਨ ਨੈਸ਼ਨਲ ਲੋਕ ਦਲ ਚੌਟਾਲਿਆਂ ਦੀ ਸਰਕਾਰ ਬਣਦੀ ਸੀਗੀ ਅਤੇ ਫਿਰ ਉੱਧਰ ਅਕਾਲੀ ਦਲ ਦੇ ਵਰਕਰ ਕਹਿੰਦੇ ਸੀਗੇ ਕਿ ਹਰਿਆਣੇ 'ਚ ਸਾਡੀ ਸਰਕਾਰ ਬਣੀ ਹੈ, ਅਤੇ ਇੱਧਰ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣਦੀ ਸੀ ਅਤੇ ਉੱਧਰ ਹਰਿਆਣੇ 'ਚ INLD ਦੇ ਵਰਕਰ ਕਹਿੰਦੇ ਹੁੰਦੇ ਸੀਗੇ ਕਿ ਹਾਂ, ਉੱਥੇ ਪੰਜਾਬ 'ਚ ਸਾਡੀ ਸਰਕਾਰ ਬਣੀ ਹੈ। ਇੰਨਾ ਭਾਈਚਾਰਕ ਮੇਲ ਸੀ ਤਾਊ ਦੇਵੀ ਲਾਲ ਅਤੇ badal ਪਰਿਵਾਰ 'ਚ ਅਤੇ ਓਮ ਪ੍ਰਕਾਸ਼ ਚੌਟਾਲਾ 'ਚ। ਇਹ ਗੱਲ ਉਹਨਾਂ ਵੱਲੋਂ ਕਹੀ ਗਈ ਹੈ ਅੱਜ। ਅਤੇ ਉਹਨਾਂ ਨੇ ਇਹ ਵੀ ਗੱਲ ਮੁੱਦਾ ਉਭਾਰਿਆ ਕਿ ਪਿੰਡਾਂ ਨੂੰ ਕੁਛ ਵੀ ਨਹੀਂ ਮਿਲ ਰਿਹਾ। ਜਿਹੜੀਆਂ ਖੇਤਰੀਆਂ ਪਾਰਟੀਆਂ ਸੀਗੀਆਂ, ਪਿੰਡਾਂ ਦੀਆਂ ਜਿਹੜੀਆਂ ਪਾਰਟੀਆਂ ਸੀਗੀਆਂ, ਉਹ ਕਿਤੇ ਨਾ ਕਿਤੇ ਪਿੱਛੇ ਧੱਕ ਰਹੀਆਂ ਨੇ ਨੈਸ਼ਨਲ ਪਾਰਟੀਆਂ। ਨੈਸ਼ਨਲ ਪਾਰਟੀਆਂ ਪਿੰਡਾਂ ਵਾਲਿਆਂ 'ਚ ਫੁੱਟ ਪਵਾ ਦਿੰਦੀਆਂ ਨੇ, ਬਹੁਤ ਧੜੇਬੰਦੀ ਕਰ ਦਿੰਦੀਆਂ ਨੇ ਅਤੇ ਪਿੰਡਾਂ ਨੂੰ ਮਿਲਦਾ ਕੱਖ ਨਹੀਂ। ਆਪਾਂ ਨੂੰ ਪੇਂਡੂ ਲੋਕਾਂ ਨੂੰ ਦੁਬਾਰੇ ਤੋਂ ਖੇਤਰੀ ਪਾਰਟੀਆਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਇਹ ਇਸ ਕਿਸਮ ਦਾ ਨੁਕਤਾ ਸੁਖਬੀਰ badal ਦਾ ਰਿਹਾ। ਜਿਹੜਾ ਅਭੈ ਚੌਟਾਲਾ ਸੀਗੇ, ਉਹ ਸਭ ਤੋਂ ਆਖਰ 'ਚ ਬੋਲੇ। ਤੇਲੰਗਾਨਾ ਦੀ ਜਿਹੜੀ ਕੇ ਕਵਿਤਾ ਹੈਗੀ ਆ, YSR, ਜਿਹੜੀ ਉੱਥੋਂ ਦੇ CM ਦੀ ਜਿਹੜੀ ਬੇਟੀ ਰਹੀ, ਸਾਬਕਾ CM ਦੀ ਜਿਹੜੀ ਬੇਟੀ ਹੈ ਕੇ ਕਵਿਤਾ, ਉਹਨੇ ਵੀ ਆਪਣੀ ਗੱਲ ਰੱਖੀ। ਉਹਨਾਂ ਨੇ ਵੀ ਕਿਹਾ ਕਿ ਜਿਹੜੀ ਲੋਕਲ ਪਾਰਟੀਆਂ ਨੇ ਉਹਨਾਂ ਨੂੰ ਵੀ ਤੰਗ ਕੀਤਾ ਜਾ ਰਿਹਾ ਹੈਗਾ। ਬਹੁਤ ਸਾਰੇ ਜਿਹੜੇ ਕਾਂਗਰਸ ਦੇ ਆਗੂ ਸੀਗੇ, ਉਹ ਟੁੱਟ ਕੇ ਅੱਜ INLD 'ਚ ਜੁੜੇ ਨੇ। ਇਸ ਰੈਲੀ ਤੋਂ ਇੱਕ ਗੱਲ ਤਾਂ ਸਾਫ਼ ਦੇਖਣ ਨੂੰ ਮਿਲੀ ਕਿ ਕਿਤੇ ਨਾ ਕਿਤੇ ਜਿਹੜਾ ਆਪਾਂ ਕਹਿ ਲਈਏ ਕਿ ਇੰਡੀਅਨ ਨੈਸ਼ਨਲ ਲੋਕ ਦਲ ਹੈ, ਉਹ ਦੁਬਾਰੇ ਤੋਂ ਹਰਿਆਣੇ ਦੀ ਸਿਆਸਤ 'ਚ ਉੱਭਰਦਾ ਨਜ਼ਰ ਆ ਰਿਹਾ ਹੈਗਾ। ਇਸ ਵਾਰ ਜਿਹੜਾ ਵਿਧਾਨ ਸਭਾ ਚੋਣ ਹੋਈ ਸੀ, ਸਿਰਫ 2 ਸੀਟਾਂ ਉਹਨੂੰ ਮਿਲੀਆਂ ਸੀਗੀਆਂ ਅਤੇ ਜਿਹੜਾ ਵੋਟ ਪਰਸੈਂਟ ਸੀਗਾ ਉਹ ਸਿਰਫ 4-5% ਰਹਿ ਗਿਆ ਸੀਗਾ। ਪਰ ਅੱਜ ਜਿਹੜੀ ਇਹ ਰੈਲੀ ਹੋਈ ਹੈ, ਉਹ ਤੋਂ ਕਿਤੇ ਨਾ ਕਿਤੇ ਜਿੰਨੀ ਵੱਡੇ ਲੈਵਲ 'ਤੇ ਜੁਆਇਨਿੰਗ, ਵੱਡੇ ਵੱਡੇ ਵਰਕਰ ਟੁੱਟ ਟੁੱਟ ਕੇ ਉਹਨਾਂ ਕੋਲ ਆਏ ਨੇ ਕਾਂਗਰਸ ਦੇ, ਉਹ ਤੋਂ ਇੱਕ ਗੱਲ ਅਤੇ ਅੱਜ ਭੀੜ ਵੀ ਬਹੁਤ ਜ਼ਿਆਦਾ ਸੀਗੇ, 3 ਪੰਡਾਲ ਸੀਗੇ, 3 ਪੰਡਾਲ ਭਰੇ ਹੋਏ ਸੀਗੇ ਰੈਲੀ 'ਚ। ਤਾਂ ਇੱਕ ਗੱਲ ਤਾਂ ਕਲੀਅਰ ਹੋ ਰਹੀ ਹੈ ਕਿ ਇੰਡੀਅਨ ਨੈਸ਼ਨਲ ਲੋਕ ਦਲ ਦਾ ਉਭਾਰ ਤਾਂ ਹੋ ਰਿਹਾ ਗਾ। ਇਸ 'ਚ ਅੱਜ ਜਦੋਂ ਸੰਬੋਧਿਤ ਕਰ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਜਿਹੜੀ ਇਹ ਤੀਜੀ ਵਾਰ BJP ਦੀ ਸਰਕਾਰ ਬਣੀ ਹੈ, ਇਹਦੇ ਜ਼ਿੰਮੇਦਾਰ ਕਿਤੇ ਨਾ ਕਿਤੇ ਬਾਪ ਬੇਟਾ ਨੇ, ਦੀਪਿੰਦਰ ਹੁੱਡਾ ਅਤੇ ਭੁਪਿੰਦਰ ਹੁੱਡਾ। ਕਾਂਗਰਸ ਨੂੰ 'ਤੇ ਆਰੋਪ ਲਾਇਆ ਉਹਨਾਂ ਨੇ। ਅਤੇ ਹੋਰ ਵੀ ਅੱਜ ਜਿਹੜੇ ਆਗੂ ਸੀਗੇ ਅੱਡ ਅੱਡ ਸੂਬਿਆਂ ਦੇ, ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲੇ। ਜਿਹੜੇ ਜੰਮੂ ਕਸ਼ਮੀਰ ਦੇ ਡਿਪਟੀ ਚੀਫ ਮਿਨਿਸਟਰ ਨੇ ਉਹ ਸੁਰਿੰਦਰ ਸਿੰਘ, ਉਹ ਵੀ ਅੱਜ ਪਹੁੰਚੇ ਹੋਏ ਸੀ।
ਜੀ
ਉਹਨਾਂ ਨੇ ਵੀ ਭਾਸ਼ਣ ਦਿੱਤਾ। ਉਹਨਾਂ ਨੇ ਵੀ ਕਿਹਾ ਕਿ ਅਭੈ ਸਿੰਘ ਚੌਟਾਲੇ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਅੱਜ ਇਹ ਨਜ਼ਾਰਾ ਆਪਾਂ ਨੂੰ ਮਤਲਬ ਇਸ ਜਿਹੜੀ ਦੇਵੀ ਲਾਲ ਜਯੰਤੀ 'ਤੇ ਦੇਖਣ ਨੂੰ ਮਿਲਿਆ।
ਜੀ
ਦੇਖਦੇ ਹਾਂ ਹਰਿਆਣਾ ਅਤੇ ਪੰਜਾਬ ਦੀ ਸਿਆਸਤ ਇਹ ਜਿਹੜਾ ਸਾਰਾ ਕੁਛ ਅੱਜ ਵਾਪਰਿਆ ਗਾ, ਇਹ ਤੋਂ ਕਿਵੇਂ ਪ੍ਰਭਾਵਿਤ ਹੁੰਦੀ ਹੈ।
ਜੀ
ਮੇਵਾਤ ਤੋਂ ਵੀ ਬਹੁਤ ਸਾਰੇ ਲੋਕ ਆਏ ਹੋਏ ਸੀਗੇ।
ਜੀ
ਜਿਹੜੀ ਹਰਿਆਣੇ 'ਚ ਸਿੱਖ ਬੈਲਟ ਹੈ, ਉੱਥੋਂ ਵੀ ਬਹੁਤ ਸਾਰੇ ਸਿੱਖ ਆਪਾਂ ਨੂੰ ਦੇਖਣ ਨੂੰ ਮਿਲੇ। ਤਾਂ ਮਤਲਬ ਦੇਖਦੇ ਹਾਂ ਕਿ ਕੀ ਇਸੇ ਕਿਸਮ ਦਾ ਜਿਹੜਾ ਕੁਛ ਅੱਗੇ, ਮਤਲਬ ਕਿਉਂਕਿ ਪ੍ਰਕਾਸ਼ ਸਿੰਘ badal ਦਾ ਵੀ ਅੱਗੇ ਆਪਾਂ ਨੂੰ ਪਤਾ ਹੈ ਕਿ ਜਯੰਤੀ ਆਊਗੀ, ਉਹਦੇ 'ਚ ਕਿਵੇਂ ਪ੍ਰਕਾਸ਼ ਸਿੰਘ badal ਦੇ ਨਾਂ 'ਤੇ ਸੁਖਬੀਰ badal ਉੱਥੇ ਕੁਛ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰਨਗੇ ਜਾਂ ਨਹੀਂ ਕਰਨਗੇ, ਕਿਵੇਂ ਕਰਨਗੇ, ਉਹ ਵੀ ਆਪਾਂ ਮਤਲਬ ਨਜ਼ਰ ਰਹੂਗੀ, ਤਾਂ ਉਹ ਦੇਖਣ ਵਾਲਾ ਹੋਊਗਾ।
ਜੀ ਜੀ।
ਇੱਕ ਚੀਜ਼ ਤਾਂ ਕਲੀਅਰ ਹੈ ਕਿ ਓਮ ਪ੍ਰਕਾਸ਼ ਚੌਟਾਲਾ ਤੋਂ ਬਾਅਦ ਇਹ ਪਹਿਲੀ ਵੱਡੀ ਰੈਲੀ ਹੈ ਜਿਹੜੀ ਚੌਟਾਲਾ ਪਰਿਵਾਰ ਨੇ ਕੀਤੀ ਹੈ ਉਹਨਾਂ ਦੀ ਮੌਤ ਤੋਂ ਬਾਅਦ।
ਜੀ।
ਹਜੇ ਉਸ ਕਿਸਮ ਦਾ ਦਮ ਖਮ ਪ੍ਰਕਾਸ਼ ਸਿੰਘ badal ਦੇ ਪਰਿਵਾਰ ਵੱਲੋਂ ਦਿਖਾਇਆ ਜਾਣਾ ਬਾਕੀ ਹੈ ਤੇ ਦੇਖਦੇ ਹਾਂ।
ਹੂੰ।
ਮਤਲਬ ਹਾਲਾਂਕਿ ਜਿਹੜੇ ਸੁਖਬੀਰ badal ਹੈ, ਉਹ ਤਾਂ ਉਹਨਾਂ ਦੀ ਡੈਥ ਤੋਂ ਬਾਅਦ ਲਗਾਤਾਰ ਫਸੇ ਹੀ ਰਹੇ ਨੇ ਪੰਥਕ ਇਸ਼ੂ 'ਚ, ਤੇ ਉਹਨਾਂ ਦੀ ਇੱਕ ਨਵਾਂ ਅਕਾਲੀ ਦਲ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਜਿਹੜਾ ਬਣ ਚੁੱਕਿਆ ਹੈਗਾ, ਤਾਂ ਉਹ ਤਾਂ ਮਤਲਬ ਘਿਰੇ ਹੀ ਰਹੇ ਨੇ ਕਿ ਉਹ ਦੁਬਾਰੇ ਤੋਂ ਜਿਹੜੀ ਜਿਸ ਨੁਕਤੇ 'ਤੇ ਉਹ ਕੰਮ ਕਰਦੇ ਰਹੇ ਨੇ ਉਹਨੂੰ ਐਸਟੈਬਲਿਸ਼ ਕਰ ਪਾਉਣਗੇ ਜਾਂ ਨਹੀਂ ਕਰ ਪਾਉਣਗੇ, ਉਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਆਪਾਂ ਨੂੰ।
ਜੀ। ਹੂੰ ਜੀ। ਉਧਰ ਹਰਿਆਣਾ ਦੇ ਵਿੱਚ ਕਿਸਾਨਾਂ ਨੇ ਅੰਬਾਲੇ ਅੰਦਰ ਅੰਮ੍ਰਿਤਸਰ ਦਿੱਲੀ ਹਾਈਵੇ ਨੂੰ ਜਾਮ ਕਿਉਂ ਕਰ ਦਿੱਤਾ ਸੀ ਜੀ ਅੱਜ?
ਅੱਜ ਦੇਖੋ, ਜਿਹੜੇ ਝੋਨੇ ਦੀ ਖਰੀਦ ਨੂੰ ਲੈ ਕੇ ਉੱਥੇ ਰੌਲਾ ਪੈ ਰਿਹਾ ਹੈਗਾ ਹਰਿਆਣੇ 'ਚ, ਤੇ ਸ਼ਾਹਬਾਦ ਲਾਗੇ ਜਿਹੜਾ ਦਿੱਲੀ ਅੰਮ੍ਰਿਤਸਰ ਹਾਈਵੇ ਹੈ ਉਹਨੂੰ ਜਾਮ ਕਰ ਦਿੱਤਾ ਗਿਆ ਸੀਗਾ। ਤਕਰੀਬਨ 10 ਕਿਲੋਮੀਟਰ ਲੰਬਾ ਜਿਹੜਾ ਜਾਮ ਅੱਜ ਦੇਖਣ ਨੂੰ ਮਿਲਿਆ ਗੱਡੀਆਂ ਦਾ, ਤੇ 3-3.5 ਘੰਟੇ ਕਿਸਾਨਾਂ ਨੇ ਜਾਮ ਰੱਖਿਆ। ਬਾਅਦ 'ਚ ਜਿਹੜੀ ਸੂਬੇ ਦੀ ਹਕੂਮਤ ਸੀ ਉਹਨੇ ਕਿਹਾ ਕਿ ਅਸੀਂ ਸਾਰੀ ਡਿਮਾਂਡਸ ਕਿਸਾਨਾਂ ਦੀ ਮੰਨਦੇ ਹਾਂ। ਕਿਸਾਨ ਜਿਹੜੇ ਜੀਰੀ ਦੇ ਉਠਾਨ ਦੀ ਗੱਲ ਕਰ ਰਹੇ ਸੀ, ਝੋਨੇ ਦੇ ਉਠਾਨ ਦੀ ਗੱਲ ਕਰ ਰਹੇ ਸੀ ਕਿ ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਕਰਾਇਆ ਜਾਵੇ ਮੰਡੀਆਂ ਤੋਂ। ਤੇ ਪ੍ਰਾਈਸ ਦੀ ਵੀ ਗੱਲ, ਪ੍ਰਾਈਸ 'ਤੇ ਵੀ ਪੇਚ ਅੜਿਆ ਹੋਇਆ ਗਾ। ਜਿਵੇਂ ਸੂਬੇ ਦੀ ਸਰਕਾਰ ਨੇ 2400 ਰੁਪਏ, 2350 ਜਾਂ 2400 ਰੁਪਏ ਸ਼ਾਇਦ ਜੀਰੀ ਦਾ ਭਾਅ ਕੱਢਿਆ ਹੋਇਆ ਹੈਗਾ, ਤੇ ਕਿਸਾਨਾਂ ਦੀ ਡਿਮਾਂਡ ਰਹੀ 3100 ਰੁਪਏ ਦੀ। ਇਹ ਜਿਹੜਾ 3100 ਰੁਪਏ ਜਿਹੜਾ ਆਂਕੜਾ ਸੀਗਾ, ਇਹ ਨਾਇਬ ਸਿੰਘ ਸੈਣੀ ਨੇ ਬੋਲਿਆ ਸੀਗਾ, ਤੇ ਉਹੀ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜਾ ਨਾਇਬ ਸਿੰਘ ਸੈਣੀ ਨੇ ਡੇਟਾ ਬੋਲਿਆ ਸੀਗਾ 3100 ਰੁਪਏ ਦਾ, ਇਹ ਉਹ ਘੱਟੋ ਘੱਟ ਪੂਰਾ ਕਰਨ। ਇਹ ਹਜੇ ਉਹ ਪੂਰਾ ਨਹੀਂ ਕਰ ਪਾਏ ਨੇ।
ਜੀ। ਸੋ ਇਸ ਤੋਂ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਉਧਰ ਮੋਹਾਲੀ ਦੇ ਇੱਕ ਜਿੰਮ ਮਾਲਕ ਦੇ 4 ਗੋਲੀਆਂ ਮਾਰੀਆਂ ਗਈਆਂ ਨੇ ਤੇ ਚੰਡੀਗੜ੍ਹ ਦੇ ਇੱਕ ਹੋਟਲ 'ਚ ਵੀ ਫਾਇਰਿੰਗ ਹੋਈ ਹੈ। ਇਹ ਤਾਣਾ ਬਾਣਾ ਚੱਲ ਕੀ ਰਿਹਾ ਜੀ?
ਹਾਂਜੀ, ਪੂਰਾ ਜਿਵੇਂ ਆਪਾਂ ਹਰਿਆਣੇ ਬਾਰੇ ਗੱਲ ਕਰ ਰਹੇ ਸੀਗੇ ਕਿ ਹਰਿਆਣੇ 'ਚ ਇੱਕ ਗੈਂਗਸਟਰਿਜ਼ਮ ਦਾ ਦੌਰ ਹੈ, ਉਹ ਆਪਾਂ ਨੂੰ ਪਤਾ ਕਿ ਪੰਜਾਬ 'ਚ ਵੀ ਸੇਮ ਹੀ ਹੈ। ਠੀਕ ਹੈ, ਹਰਿਆਣੇ 'ਚ ਚਲੋ ਜਿਹੜੇ ਬਦਮਾਸ਼ ਨੇ ਉਹ ਵੱਧ ਨੇ, ਪੰਜਾਬ 'ਚ ਵੀ ਆਪਾਂ ਲਗਾਤਾਰ ਦੇਖ ਹੀ ਰਹੇ ਹਾਂ ਕਿ ਅੱਡ ਅੱਡ ਥਾਵਾਂ 'ਤੇ ਅੱਡ ਅੱਡ ਕਿਸਮ ਦੀਆਂ, ਪਹਿਲਾਂ ਉਹ ਜਿਹੜੇ ਬਾਲੀਵੁੱਡ ਦੇ ਸਿੰਗਰ ਵਗੈਰਾ ਸੀਗੇ ਉਹਨਾਂ 'ਤੇ ਵੀ ਫਾਇਰਿੰਗ ਹੁੰਦੀ ਰਹੀ ਹੈ, ਉਹ ਜਿਹੜੀ ਤਾਨੀਆ ਸੀ ਉਹਦੇ ਫਾਦਰ 'ਤੇ ਹੋਇਆ। ਹੁਣ ਫੇਜ਼ 2 'ਚ ਮੋਹਾਲੀ 'ਚ ਇੱਕ ਜਿਮ ਓਨਰ ਸੀ ਵਿੱਕੀ, ਉਹਦੇ 'ਤੇ ਦੋ ਬਦਮਾਸ਼ਾਂ ਨੇ 5 ਰਾਊਂਡ ਫਾਇਰਿੰਗ ਕੀਤੀ ਹੈ ਤੇ 4 ਗੋਲੀਆਂ ਉਸ ਵਿੱਕੀ ਨੂੰ ਲੱਗੀਆਂ ਨੇ, ਵਿੱਕੀ ਨਾਂ ਦੇ ਉਸ ਮੁੰਡੇ ਨੂੰ। ਤੇ ਬਾਅਦ 'ਚ ਫਿਰ ਉਸ ਨੂੰ ਆਪਾਂ ਕਹਿ ਲਈਏ ਕਿ ਹਸਪਤਾਲ 'ਚ ਲੈ ਕੇ ਜਾਇਆ ਗਿਆ ਹੈਗਾ। ਜਿਹੜੀ ਗੋਲੀਆਂ ਨੇ ਉਹ ਟੰਗਾਂ, ਜਿਹੜੀ ਲੱਤਾਂ ਹੈਗੀਆਂ ਉੱਥੇ ਮਾਰੀਆਂ ਨੇ ਉਹਨਾਂ ਨੇ ਲੱਤਾਂ 'ਤੇ। ਬਾਕੀ ਚੰਡੀਗੜ੍ਹ 'ਚ ਇੱਕ ਹੋਟਲ ਹੈਗਾ, ਉੱਥੇ ਵੀ ਫਾਇਰਿੰਗ ਕੀਤੀ ਗਈ ਹੈਗੀ ਆ। ਜੇ ਇਹ ਦੱਸਿਆ ਜਾ ਰਿਹਾ ਹੈਗਾ ਕਿ ਇਹ ਜਿਹੜੇ ਬਦਮਾਸ਼ ਸੀਗੇ ਉਹ ਲਗਾਤਾਰ ਧਮਕੀਆਂ ਦਿੰਦੇ ਸੀਗੇ ਤੇ ਇਹ ਕਹਿੰਦੇ ਸੀਗੇ ਕਿ ਸਾਨੂੰ ਪੈਸੇ, ਪ੍ਰੋਟੈਕਸ਼ਨ ਮਨੀ ਦਿੱਤੀ ਜਾਵੇ। ਪ੍ਰੋਟੈਕਸ਼ਨ ਮਨੀ ਨੂੰ ਲੈ ਕੇ ਨਾ ਬਹੁਤ ਮਾਮਲਾ ਚੱਲ ਰਿਹਾ ਹੈਗਾ ਪੰਜਾਬ 'ਚ, ਬਹੁਤ ਹਰ ਸ਼ਹਿਰ ਦਾ ਬੁਰਾ ਹਾਲ ਹੈ। ਈਵਨ ਖਾਲੀ ਇਹ ਗੱਲ ਨਹੀਂ, ਉੱਧਰੋਂ ਜੱਗੂ ਭਗਵਾਨਪੁਰੀ ਇੱਕ ਅਤੇ ਇੱਕ ਕੋਈ ਦੂਜਾ ਗੈਂਗਸਟਰ, ਉਹਦੇ ਵਿੱਚ ਵੀ ਵਿਵਾਦ ਚੱਲ ਰਿਹਾ ਹੈਗਾ। ਪਿਛਲੇ 2 ਮਹੀਨਿਆਂ ਅੰਦਰ ਉਹਨਾਂ ਵਿਚਕਾਰ ਵੀ 4 ਤੋਂ ਵੱਧ ਮਰਡਰ ਹੋ ਚੁੱਕੇ ਨੇ। ਪੰਜਾਬ 'ਚ ਵੀ ਮਤਲਬ ਇੱਕ ਦਿੱਕਤ ਹੈ ਜੀ। ਪੰਜਾਬ ਦੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਹੈਗੇ ਆ, ਉਹਨਾਂ ਨੂੰ ਹੀ ਗੈਂਗਸਟਰਾਂ ਨੇ ਧਮਕੀ ਦੇ ਦਿੱਤੀ ਸੀਗੀ, ਆਪਾਂ ਨੂੰ ਸਾਰਾ ਪਤਾ ਹੀ ਹੈ। ਤੇ ਜਦੋਂ ਜਿਹੜੇ ਸਾਬਕਾ ਡਿਪਟੀ ਚੀਫ ਮਿਨਿਸਟਰ ਨੂੰ ਹੀ ਧਮਕੀ ਦੇ ਦਿੱਤੀ ਗਈ ਹੋਵੇ ਤਾਂ ਫਿਰ ਆਮ ਆਦਮੀ ਦੀ ਕੀ ਔਕਾਤ ਹੈ ਜੀ। ਜਿਹੜੇ ਗੈਂਗਸਟਰ ਨੇ ਤਾਂ ਮਤਲਬ ਖੁੱਲ੍ਹੇ ਸਾਨ੍ਹ ਵਾਂਗ ਘੁੰਮ ਰਹੇ ਨੇ ਪੰਜਾਬ ਅਤੇ ਹਰਿਆਣੇ 'ਚ।
ਜੀ, ਉਧਰ ਪੰਜਾਬ ਦੀ ਸਰਕਾਰ 1100 ਰੁਪਈਆ ਜਾਂ 1000 ਰੁਪਈਆ ਜਿਹੜਾ ਵਾਅਦਾ ਕੀਤਾ ਸੀ ਬੀਬੀਆਂ ਨੂੰ ਦੇਣ ਦਾ, ਉਹ ਨਾ ਦੇ ਪਾਉਣ ਦੇ ਕਰਕੇ ਘਿਰ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਬੀਜੇਪੀ ਨੇ ਗਵਾਂਢੀ ਰਾਜ ਦੇ ਵਿੱਚ ਇਹ ਗੇਮ ਪਾਤੀ ਜੀ।
ਅੱਜ ਦੇਖੋ ਪੰਜਾਬ ਦੇ ਜਿਹੜੇ ਵਰਕਿੰਗ ਅਧਿਅਕਸ਼ ਬਣਾਏ ਹੋਏ, ਵਰਕਿੰਗ ਪ੍ਰੈਜ਼ੀਡੈਂਟ ਬਣਾ ਰੱਖੇ ਨੇ ਬੀਜੇਪੀ ਨੇ, ਅਸ਼ਵਨੀ ਸ਼ਰਮਾ, ਉਹਨਾਂ ਨੇ ਇੱਕ ਗੱਲ ਚੱਕੀ ਹੈਗੀ ਆ ਸੋਸ਼ਲ ਮੀਡੀਆ 'ਤੇ। ਉਹਨਾਂ ਨੇ ਕਿਹਾ ਕਿ 17 ਅਕਤੂਬਰ 2024 ਨੂੰ ਨਾਇਬ ਸੈਣੀ ਦੂਜੀ ਵਾਰ ਹਰਿਆਣੇ ਦੇ ਮੁੱਖ ਮੰਤਰੀ ਦੇ ਤੌਰ 'ਤੇ ਉਹਨਾਂ ਨੇ ਸ਼ਪਥ ਲਿੱਤੀ ਸੀ ਤੇ ਇੱਕ ਸਾਲ ਦੇ ਅੰਦਰ ਅੰਦਰ ਉਹਨਾਂ ਨੇ 2100 ਰੁਪਏ ਦਾ ਆਪਣਾ ਵਾਅਦਾ ਪੂਰਾ ਕਰ ਲਿਆ। ਤੇ ਇੱਧਰ 3.5 ਸਾਲ ਹੋ ਚੁੱਕੇ ਨੇ, ਭਗਵੰਤ ਮਾਨ ਨੇ ਹਜੇ ਤੱਕ ਜਿਹੜਾ 1000 ਰੁਪਇਆ ਦੇਣਾ ਸੀ ਉਹ ਪੰਜਾਬ ਦੀ ਮਹਿਲਾਵਾਂ ਨੂੰ ਨਹੀਂ ਦਿੱਤਾ। ਉਹਨਾਂ ਨੇ ਮਤਲਬ ਗੱਲ ਚੱਕੀ ਹੈਗੀ ਆ ਕਿ ਪੰਜ ਜਿਹੜੀ ਗਰੰਟੀਆਂ ਦਿੱਤੀ ਸੀ ਚੋਣਾਂ ਦੌਰਾਨ, ਉਹਨਾਂ 'ਚ ਬਹੁਤ ਸਾਰੀਆਂ ਅਧੂਰੀਆਂ ਨੇ। ਇੱਕ ਤਾਂ ਬਿਲਕੁਲ ਹੀ ਅਧੂਰੀ 1000 ਰੁਪਏ ਵਾਲੀ, ਜਿਹੜੀ ਉਹ 10 ਲੱਖ ਰੁਪਏ ਦੇ ਮੈਡੀਕਲ ਇੰਸ਼ੋਰੈਂਸ ਵਾਲੀ ਸੀ, ਉਹ ਵੀ ਆਪਾਂ ਕੱਲ੍ਹ ਗੱਲ ਕਰ ਹੀ ਰਹੇ ਸੀ। ਹਜੇ ਉਹਦੇ 'ਚ ਵੀ ਮਤਲਬ ਆਪਾਂ ਕਹਿ ਲਈਏ ਕਿ ਇਹਨਾਂ ਨੇ ਡਿਲੇ ਕਰ ਦਿੱਤਾ ਹੈ। ਸਿਰਫ 300 ਯੂਨਿਟ ਜਿਹੜੀ ਫ੍ਰੀ ਬਿਜਲੀ ਹੈ ਉਹਨੂੰ ਛੱਡ ਕੇ ਬਾਕੀ ਤਾਂ ਆਮ ਆਦਮੀ ਪਾਰਟੀ ਕੋਈ ਕੁਛ ਕਰ ਨਹੀਂ ਪਾਈ ਹੈ। ਤੇ ਉੱਧਰ ਨਾਇਬ ਸਿੰਘ ਸੈਣੀ ਹੋਰਾਂ ਨੇ ਜਿਹੜੀ ਦੀਨ ਦਿਆਲ ਲਾਡੋ ਲਕਸ਼ਮੀ ਯੋਜਨਾ ਦੀ ਮੋਬਾਈਲ ਐਪ ਲਾਂਚ ਕਰ ਦਿੱਤੀ ਹੈ ਤੇ ਉਸ ਮੋਬਾਈਲ ਐਪ ਦੇ ਜ਼ਰੀਏ ਜਿਹੜੀ ਮਹਿਲਾਵਾਂ ਨੇ ਉਹ ਆਵੇਦਨ ਕਰ ਰਹੀਆਂ ਨੇ। 1 ਨਵੰਬਰ ਤੋਂ ਮਹਿਲਾਵਾਂ ਨੂੰ ਹਰ ਮਹੀਨੇ 2100 ਰੁਪਏ ਮਿਲਣਾ ਸ਼ੁਰੂ ਹੋ ਜਾਊਗਾ ਹਰਿਆਣੇ 'ਚ। ਤੇ ਦੱਸਿਆ ਜਾ ਰਿਹਾ ਹੈਗਾ ਕਿ 60,000 ਤੋਂ ਵੱਧ ਮਹਿਲਾਵਾਂ ਨੇ ਅੱਜ ਜਿਹੜੀ ਇਹ ਐਪਲੀਕੇਸ਼ਨ ਹੈ ਮੋਬਾਈਲ 'ਤੇ ਉਹਨੂੰ ਡਾਊਨਲੋਡ ਕਰ ਲਿਆ ਗਾ। ਦੇਖਦੇ ਹਾਂ ਕਿ ਮਤਲਬ ਕਿੰਨੀ ਮਹਿਲਾਵਾਂ ਨੂੰ ਜਿਹੜੇ 2100 ਰੁਪਿਆ ਹੈਗਾ ਉਹ ਮਿਲਣਗੇ। ਪਰ ਇਹ ਮੰਨਿਆ ਜਾ ਰਿਹਾ ਹੈਗਾ ਕਿ ਇਹਦੇ 'ਚ ਜਿਹੜੇ 1 ਲੱਖ ਤੋਂ ਵੱਧ ਕਮਾਉਣ ਵਾਲਾ ਜਿਹੜਾ ਪਰਿਵਾਰ ਹੈ ਉਹਦੀ ਮਹਿਲਾਵਾਂ ਨੂੰ 2100 ਰੁਪਿਆ ਨਹੀਂ ਮਿਲੂਗਾ, ਯਾਨੀ ਕਿ ਇੱਕ ਛੋਟਾ ਹੀ ਨੰਬਰ ਹੈ ਜਿਸ ਨੂੰ ਮਿਲੂਗਾ। ਦੇਖਦੇ ਹਾਂ ਕਿ ਮਤਲਬ ਇਹਦੇ 'ਚ ਕੀ ਕੀ ਚੀਜ਼ਾਂ ਨੇ। ਪਾਤਰਤਾ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਵੀ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈਗਾ ਕਿ ਹਰਿਆਣੇ ਨੂੰ ਤਾਂ 5000 ਕਰੋੜ ਰੁਪਏ ਦਾ ਆਪਣਾ ਜਿਹੜਾ ਬਜਟ ਹੈ ਉਹ ਰੱਖ ਲਿਆ ਹੈਗਾ ਇਸ ਐਪ ਵਾਸਤੇ। ਪੰਜਾਬ ਕੀ ਕਰੂਗਾ? ਪੰਜਾਬ 'ਤੇ ਤਾਂ ਸਵਾਲ ਹੈਗੇ ਹੀ ਆ। ਤੇ ਮਤਲਬ ਮੈਂ ਤਾਂ ਜਿਵੇਂ ਮੈਂ ਜਦੋਂ ਇਹ ਖਬਰ ਆਈ ਸੀ ਕਿ ਇਹਨਾਂ ਨੇ ਜਿਹੜਾ 10 ਲੱਖ ਦੇ ਫ੍ਰੀ ਇਲਾਜ ਵਾਲੀ ਜਿਹੜੀ ਹੈਲਥ ਸਕੀਮ ਸੀ ਆਪਣੀ, ਉਹਨੂੰ ਟਾਲ ਦਿੱਤਾ ਹੈਗਾ, ਉਦੋਂ ਹੀ ਮੈਂ ਕਹਿ ਤਾ ਸੀਗਾ ਕਿ ਸਾਰੀ ਜਿਹੜੀ ਆਪਣੀ ਯੋਜਨਾਵਾਂ ਨੇ ਉਹਨਾਂ ਨੂੰ ਇਲੈਕਸ਼ਨ ਈਅਰ ਤੱਕ ਲੈ ਕੇ ਜਾਣਗੇ ਤੇ ਉਸ ਟਾਈਮ ਵੀ ਕਿਵੇਂ ਇਹ ਲਾਗੂ ਕਰਨਗੇ ਉਹ ਵੀ ਆਪਾਂ ਨੂੰ ਦੇਖਣਾ ਪਊਗਾ। ਮਤਲਬ ਉਹਦੇ 'ਤੇ ਵੀ ਸਵਾਲ ਨੇ ਕਿ ਇਹ ਕਿਵੇਂ ਕਿਵੇਂ ਲਾਗੂ ਕਰ ਪਾਉਣਗੇ। ਜਿਹੜੀ ਆਪਾਂ ਇੱਕ ਗੱਲ ਤਾਂ ਕਹਿ ਸਕਦੇ ਹਾਂ ਕਿ ਦੇਖੋ, ਇਹ ਆਮ ਆਦਮੀ ਪਾਰਟੀ ਨੇ ਜਿਹੜੇ ਹਸੀਨ ਸੁਪਨੇ ਦਿਖਾਏ ਸੀਗੇ ਤੇ ਬਦਲਾ, ਕ੍ਰਾਂਤੀ, ਜੋ ਕੁਛ ਵੀ ਨਾਂ ਲਿੱਤਾ ਸੀਗਾ, ਤੇ ਬਦਲਾਅ ਦਾ ਦੇਖ ਲਓ ਬਦਲਾਅ ਨੇ ਕੀ ਕੀਤਾ ਹੈਗਾ। ਇਹ ਵੀ ਮਤਲਬ ਮੈਂ ਕਈ ਵਾਰ ਦੇਖਦਾ ਹਾਂ ਕਿ ਖਾਸ ਕਰ ਗਰੀਬਾਂ ਵਾਸਤੇ ਜੇ ਪੰਜਾਬ 'ਚ ਅੱਜ ਤੱਕ ਕਿਸੇ ਸਰਕਾਰ ਨੇ ਮਤਲਬ ਵਧੀਆ ਆਪਾਂ ਕਹਿ ਲਈਏ ਕਿ ਜਿਵੇਂ ਸੋਸ਼ਲ ਵੈਲਫੇਅਰ ਸਕੀਮਸ ਜੇ ਕਿਸੇ ਨੇ ਕੱਢੀਆਂ ਨੇ, ਈਵਨ ਗਰੀਬ ਪਰਿਵਾਰ ਵੀ ਯਾਦ ਕਰਦੇ ਨੇ, ਉਹ ਅਕਾਲੀ ਦਲ ਨੂੰ ਯਾਦ ਕਰਦੇ ਨੇ। ਠੀਕ ਹੈ, ਅਕਾਲੀ ਦਲ ਤੋਂ ਵਧੀਆ ਮੈਨੂੰ ਲੱਗਦਾ ਗਾ ਕਿ ਸੋਸ਼ਲ ਵੈਲਫੇਅਰ ਸਕੀਮਸ ਪੰਜਾਬ 'ਚ ਹਜੇ ਤੱਕ ਨਹੀਂ ਕੱਢੀਆਂ ਗਈਆਂ ਹਨ। ਉਹ ਅੱਡ ਗੱਲ ਹੈ ਕਿ ਅਕਾਲੀ ਦਲ ਤੋਂ ਗਲਤੀਆਂ ਬਹੁਤ ਸਾਰੀਆਂ ਹੋਈਆਂ, ਖਾਸ ਕਰ ਜਿਹੜੇ ਇਮੋਸ਼ਨਲ ਰਿਲੀਜੀਅਸ ਇਸ਼ੂਜ਼ ਨੇ ਉਹਨਾਂ ਦੇ ਵਿੱਚ, ਤੇ ਉਹਨਾਂ ਨੇ ਜਿਹੜੀ ਪੰਥਕ ਪੋਲੀਟਿਕਸ ਹੈ ਉਹਨੂੰ ਅਪਹੋਲਡ ਨਹੀਂ ਕੀਤਾ ਜਿਸ ਹਿਸਾਬ ਨਾਲ ਕਰਨਾ ਚਾਹੀਦਾ ਸੀਗਾ। ਜਿੰਨੇ ਉਹਨਾਂ 'ਤੇ ਪੰਥਕ ਸਟੇਕ ਬਣਦੇ ਸੀ ਉਹਨਾਂ 'ਤੇ ਵੀ ਉਹ ਡਿੱਗੇ ਨੇ, ਉਹ ਸਾਰੀਆਂ ਗੱਲਾਂ ਨੇ। ਪਰ ਸੋਸ਼ਲ ਵੈਲਫੇਅਰ ਸਕੀਮਸ ਵਾਲੇ ਮਾਮਲੇ 'ਤੇ ਜਿਵੇਂ ਆਮ ਆਦਮੀ ਪਾਰਟੀ ਨੇ ਪੂਰਾ ਐਂ ਸਿਰਜਿਆ ਸੀਗਾ, ਅਸੀਂ ਤਾਂ ਤਕਦੀਰ ਹੀ ਬਦਲ ਦਿਆਂਗੇ, ਸਿੱਖਿਆ ਨੂੰ ਬਦਲ ਦਿਆਂਗੇ, ਸਵਾਸਥ ਨੂੰ ਬਦਲ ਦਿਆਂਗੇ, ਅਸੀਂ ਤਾਂ ਸੂਬੇ ਦੀ ਇੰਨੀ ਜ਼ਿਆਦਾ ਤਰੱਕੀ ਕਰ ਦਿਆਂਗੇ, ਸੂਬੇ ਦਾ ਸਾਰਾ ਕਰਜ਼ਾ ਚੱਕ ਦਿਆਂਗੇ। ਅਰਵਿੰਦ ਕੇਜਰੀਵਾਲ ਤਾਂ ਬਹਿ ਗਿਆ ਸੀਗਾ ਟੀਵੀ 'ਤੇ ਦੱਸਣ, ਮਾਈਨਿੰਗ ਤੋਂ ਇੰਨੇ ਮੈਂ ਪੈਸੇ ਲੈ ਕੇ ਆਵਾਂਗਾ, ਉਸ ਤੋਂ ਇੰਨੇ, ਤੇ ਸਾਰਾ ਕਰਜ਼ਾ ਤਾਰ ਦਿਆਂਗਾ, ਇਹ ਕਰ ਦਿਆਂਗਾ, ਵਾਹ ਕਰ ਦਿਆਂਗਾ। ਉਹ ਸਾਰੇ ਜਿਹੜੇ ਮਤਲਬ ਉਹਨਾਂ ਨੇ ਇੱਕ ਕਹਿ ਲਈਏ ਕਿ ਦਾਅਵਾ ਕੀਤਾ ਸੀਗਾ ਪੰਜਾਬ ਨੂੰ ਡਿਵੈਲਪ ਬਣਾਉਣ ਦਾ, ਪੰਜਾਬ ਨੂੰ ਕਰਜ਼ੇ ਤੋਂ ਕੱਢਣ ਦਾ, ਪੰਜਾਬ ਦੀ ਸਿੱਖਿਆ ਸਵਾਸਥ ਨੂੰ ਠੀਕ ਕਰਨ ਦਾ, ਉਹ ਸਾਰਾ ਕਿਤੇ ਨਾ ਕਿਤੇ ਢਹਿੰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਉਹ ਸੁਪਨੇ ਮੈਨੂੰ ਲੱਗਦਾ ਗਾ ਸੋਸ਼ਲ ਵੈਲਫੇਅਰ ਸਕੀਮ ਵਾਲੇ ਮਾਮਲੇ 'ਤੇ ਮੈਂ ਫੁੱਲ ਔਨ ਫੁੱਲ ਮੈਂ ਤਾਂ ਕਹਾਂਗਾ ਕਿ ਅਕਾਲੀ ਦਲ ਵਧੀਆ ਸੀਗਾ।
ਜੀ।
ਬਾਕੀ ਦੇਖੋ ਇਹਦੇ 'ਚ ਅੱਗੇ ਕਿਵੇਂ ਚੀਜ਼ਾਂ ਵਾਪਰਨਗੀਆਂ, ਮਤਲਬ ਕਿਵੇਂ ਰਾਜਨੀਤਿਕ ਘਟਨਾਕ੍ਰਮ ਹੋਣਗੇ, ਇਲੈਕਸ਼ਨ ਈਅਰ ਦੌਰਾਨ ਪਤਾ ਲੱਗੂਗਾ ਕਿ ਕਿਹੜੀ ਪਾਰਟੀ ਕਿਵੇਂ ਅੱਗੇ ਮੂਵ ਕਰਨਗੀਆਂ। ਬਸ ਪੰਥਕ ਸਿਆਸਤ ਅੱਗੇ ਸਮੱਸਿਆ ਇੱਕੋ ਹੈ ਕਿ ਉਹਦੇ 'ਚ ਮਤਲਬ ਖੰਡਾ ਬਹੁਤ ਜ਼ਿਆਦਾ ਹੀ ਹੈਗਾ, ਬਹੁਤ ਸਾਰੇ ਧੜੇ ਬਣੇ ਹੋਏ ਨੇ, ਸਾਰੇ ਦਾਅਵਾ ਕਰ ਰਹੇ ਨੇ, ਬਹੁਤ ਅੱਡ ਅੱਡ ਪੋਕੇਟਸ ਦੇ ਵਿੱਚ ਅੱਡ ਅੱਡ ਕਿਸਮ ਦੀ ਜਿਹੜੀ ਸਿਆਸਤ ਉਹ ਵੀ ਦੇਖਣ ਨੂੰ ਮਿਲ ਰਹੀ ਹੈ। ਖਾਸ ਕਰ ਤਰਨ ਤਾਰਨ ਵਾਲੇ ਇਲਾਕੇ 'ਚ ਅੰਮ੍ਰਿਤਪਾਲ ਸਿੰਘ ਹੋਣੀ ਖਾਸੇ ਮਜ਼ਬੂਤ ਹੋ ਰਹੇ ਨੇ। ਉੱਧਰ ਮੁਕਤਸਰ ਵਾਲਾ ਜਿਹੜਾ ਇਲਾਕਾ ਗਾ, ਫਿਰੋਜ਼ਪੁਰ, ਫਾਜ਼ਿਲਕਾ, ਉੱਧਰ ਜਿਹੜੇ ਅਕਾਲੀ ਦਲ ਆਪਣਾ ਟ੍ਰੈਡੀਸ਼ਨਲ badal ਹੈ ਉਹ ਮਜ਼ਬੂਤ ਹੋ ਰਿਹਾ ਗਾ। ਨਵੇਂ ਅਕਾਲੀ ਦਲ ਦੀਆਂ ਹਜੇ ਮਤਲਬ ਉਸ ਹਿਸਾਬ ਨਾਲ ਮੈਂਬਰਸ਼ਿਪ ਤਾਂ ਉਹ ਕਹਿੰਦੇ ਨੇ ਕਿ ਅਸੀਂ ਇੰਨੀ ਜ਼ਿਆਦਾ ਮੈਂਬਰਸ਼ਿਪ ਕੀਤੀ ਹੈਗੀ ਆ, ਪਰ ਉਹਨਾਂ ਦਾ ਹਜੇ ਟੈਸਟ ਹੋਣਾ ਬਾਕੀ। ਜਿਵੇਂ ਅੰਮ੍ਰਿਤਪਾਲ ਸਿੰਘ ਹੋਣਾ ਨੇ ਤਾਂ ਟੈਸਟ ਆਪਣਾ ਕਲੀਅਰ ਕਰ ਲਿਆ ਨਾ ਜਦੋਂ ਉਹਨਾਂ ਨੇ ਖਡੂਰ ਸਾਹਿਬ ਤੋਂ MP ਦੇ ਇਲੈਕਸ਼ਨ ਚੋਣ ਜਿੱਤੇ। ਮੈਨੂੰ ਲੱਗਦਾ ਹੈਗਾ ਕਿ ਜਿਹੜਾ ਤਰਨ ਤਾਰਨ ਦਾ ਬਾਈ ਇਲੈਕਸ਼ਨ ਹੈ ਉਹਦੇ 'ਚ ਵੀ ਉਹ ਕਿਤੇ ਨਾ ਕਿਤੇ ਬਹੁਤ ਵਧੀਆ ਪਰਫੋਰਮ ਕਰਨਗੇ।
ਜੀ।
ਤੇ ਇੱਕ ਇਹ ਹੈ ਪੰਥਕ ਸਿਆਸਤ ਸਾਹਮਣੇ ਸਵਾਲ ਇੱਕੋ ਹੀ ਹੈ ਕਿ ਇਹ ਇਹਨਾਂ 'ਚ ਮਤਲਬ ਖਿੰਡਾਅ ਬਹੁਤ ਜ਼ਿਆਦਾ ਹੈਗਾ ਕਿ ਉਹ ਇਕੱਠੇ ਹੋ ਪਾਉਣਗੇ। ਹਾਲਾਂਕਿ ਬੀਜੇਪੀ ਦੇ ਜਿਹੜੇ ਅਮਿਤ ਸ਼ਾਹ ਹੈਗੇ ਆ, ਉਹ ਤਾਂ ਜੋ ਦਾਅਵਾ ਕਰਦੇ ਨੇ ਆਪਣੇ ਇੰਟਰਨਲ ਸਰਕਲ 'ਚ, ਉਹ ਇਹ ਕਹਿੰਦੇ ਨੇ ਕਿ ਇਹ ਸਾਰੇ ਐਂ ਹੀ ਖਿੰਡੇ ਰਹਿਣਗੇ, ਇਹਨਾਂ ਨੂੰ ਆਖਰ 'ਚ ਅਸੀਂ ਇਕੱਠੇ ਕਰਾਂਗੇ। ਤਾਂ ਮਤਲਬ ਉਹ ਵੀ ਇੱਕ ਚਿੰਤਾ ਦਾ ਵਿਸ਼ਾ ਹੈਗਾ ਕਿ ਪੰਜਾਬ ਦੇ ਸਿੱਖ ਸਿਆਸਤ, ਖਾਸ ਕਰ ਇਲੈਕਟੋਰਲ ਚੋਣਾਂ ਦੀ ਜਿਹੜੀ ਸਿੱਖ ਸਿਆਸਤ ਹੈ, ਉਹ ਕਿਸ ਪਾਸੇ ਜਾਊਗੀ, ਕਿਉਂਕਿ ਇਹ ਜਿਹੜਾ ਬਦਲਾਅ ਦਾ ਪੂਰਾ ਮਾਡਲ ਸੀਗਾ ਇਹ ਤਾਂ ਫੇਲ ਹੀ ਹੋ ਚੁੱਕਿਆ ਗਾ। 1000 ਰੁਪਇਆ ਕਿੱਥੇ ਇਹਨਾਂ ਨੇ ਮਹਿਲਾਵਾਂ ਨੂੰ ਦੇਣਾ, ਕਿੱਥੇ 10 ਲੱਖ ਦਾ ਜਿਹੜਾ 3.5 ਸਾਲ ਤਾਂ ਬੀਤ ਚੁੱਕੇ ਨੇ, ਜਾ ਚੁੱਕੇ ਨੇ।
ਜੀ।
ਤੇ ਹੁਣ ਤਾਂ ਇਹ ਮੈਨੂੰ ਲੱਗਦਾ ਗਾ ਕਿ ਆਖਰੀ ਜਿਹੜਾ ਇਲੈਕਸ਼ਨ ਈਅਰ ਉਹਦੇ 'ਚ ਇਹ ਮਾੜਾ ਮੋਟਾ ਕੋਈ ਆਪਣਾ ਪੇਸ਼ ਕਰਨਗੇ ਟਮਟਮਾ, ਉਦੋਂ ਤੱਕ ਦੇਖਦੇ ਹਾਂ ਕਿ ਮਤਲਬ ਕਿਵੇਂ ਚੀਜ਼ਾਂ ਅੱਗੇ ਰਾਜਨੀਤਿਕ ਘਟਨਾਕ੍ਰਮ ਕਿਵੇਂ ਵਾਪਰਨਗੇ, ਉਹਦੇ 'ਤੇ ਨਿਗਾਹ ਰਹੂਗੀ ਆਪਣੀ ਤਾਂ।
ਜੀ। ਜੀ। ਉਧਰ ਮੋਗੇ ਦੇ ਬੇਅਦਬੀ ਕਾਂਡ ਹੈ ਜਿਹੜਾ, ਬੇਅਦਬੀ ਕੇਸ ਹੈ, ਉਹ ਚੰਡੀਗੜ੍ਹ ਦੇ ਵਿੱਚ ਸ਼ਿਫਟ ਨਹੀਂ ਹੋਊਗਾ ਹੁਣ, ਇਹ ਸੁਪਰੀਮ ਕੋਰਟ ਨੇ ਇਸ ਤੇ ਰੋਕ ਲਗਾ ਦਿੱਤੀ ਹੈ ਜੀ।
ਹਾਂਜੀ, ਪੰਜਾਬ ਦਾ ਜਿਹੜਾ ਮੋਗੇ ਦਾ ਜਿਹੜਾ ਕੇਸ ਹੈ, ਖਾਸ ਕਰ ਬੇਅਦਬੀ ਕੇਸ, ਉਹਦੀ ਸੁਣਵਾਈ ਚੰਡੀਗੜ੍ਹ ਕਰਾਉਣ ਵਾਸਤੇ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪਾਈ ਗਈ ਸੀ ਸਰਕਾਰ ਵੱਲੋਂ, ਪਰ ਉਹਦੀ ਜਿਹੜੀ ਸਥਿਤੀ ਹੈ ਫਿਲਹਾਲ ਦੇ ਸਮਾਂ ਆਪਾਂ ਕਹਿ ਸਕਦੇ ਹਾਂ ਜਿਉਂ ਦੀ ਤਿਉਂ ਹੀ ਰੱਖੀ ਗਈ ਹੈਗੀ ਆ। ਪਹਿਲਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਸਰਕਾਰ ਨੇ ਕਿਹਾ ਸੀਗਾ ਕਿ ਮਾਹੌਲ ਠੀਕ ਨਹੀਂ ਰਹਿੰਦਾ ਉੱਥੇ, ਅਤੇ ਹੁਣ ਸੁਪਰੀਮ ਕੋਰਟ 'ਚ ਕਿਹਾ ਗਾ, ਅਤੇ ਦੋਵੇਂ ਕੋਰਟਾਂ 'ਚ ਪੰਜਾਬ ਸਰਕਾਰ ਦੀ ਗੱਲ ਨਹੀਂ ਸੁਣੀ ਗਈ ਹੈ ਅਤੇ ਸ਼ਿਫਟ ਨਹੀਂ ਹੋਊਗਾ, ਉੱਥੇ ਮੋਗੇ 'ਚ ਹੀ ਚੱਲੂਗਾ। ਅਤੇ ਦੇਖਦੇ ਹਾਂ, ਮਤਲਬ ਉਹਦੇ 'ਚ ਚਾਰ ਅਹਿਮ ਗੱਲਾਂ ਨੇ। ਪੰਜਾਬ ਤੋਂ ਪਹਿਲਾਂ ਦੇਖੋ, ਇੱਕ ਤਾਂ ਇਹ ਕਿ ਕੁੱਲ 6 ਕੇਸ ਇੱਦਾਂ ਦੇ ਨੇ ਜਿਹੜੇ ਪਹਿਲਾਂ ਟਰਾਂਸਫਰ ਹੋ ਚੁੱਕੇ ਨੇ। ਐਚ ਐਸ ਫੁਲਕਾ ਨੇ ਹਾਈ ਕੋਰਟ 'ਚ ਵੀ ਦੱਸਿਆ ਸੀਗਾ ਕਿ ਜਿਹੜੇ 6 ਕੇਸ ਬਠਿੰਡੇ ਵਾਲਾ, ਫਰੀਦਕੋਟ ਵਾਲਾ, ਮੋਗੇ ਵਾਲਾ, ਅਤੇ ਸੁਣਵਾਈ ਜਦੋਂ ਹੁੰਦੀ ਉਦੋਂ ਮਾਹੌਲ ਖਰਾਬ ਹੁੰਦਾ ਗਾ, ਇਹ ਗੱਲ ਵੀ ਆਈ ਸੀ।
ਜੀ। ਜੀ। ਜੀ।
ਅਤੇ ਇਹਦੇ 'ਤੇ ਜਿਹੜਾ ਸਾਲ 2015 'ਚ ਮੋਗੇ ਦੀ ਇੱਕ ਘਟਨਾ ਵਾਪਰੀ ਸੀ, ਆਪਾਂ ਨੂੰ ਪਤਾ ਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪਵਿੱਤਰ ਸਰੂਪ ਸੀ, ਉਹਨਾਂ ਦੇ ਕੁਛ ਅੰਗ ਅੱਡ ਅੱਡ ਥਾਵਾਂ 'ਤੇ ਪਾਏ ਗਏ ਸੀਗੇ, ਅਤੇ ਇਹ ਘਟਨਾ ਬਹੁਤ ਵੱਡੀ ਸੀਗੀ ਅਤੇ ਘਟਨਾ ਕਰਕੇ ਉੱਥੇ ਜੋ ਤਣਾਅ ਫੈਲਿਆ, ਫਿਰ ਲੋਕਾਂ 'ਚ ਜਿਹੜਾ ਗੁੱਸਾ ਸੀਗਾ, ਉਹਨਾਂ ਦੇ ਮਨਾਂ 'ਚ ਜਿਹੜਾ ਰੋਹ ਸੀ, ਉਹਦੇ ਉਲਟ ਪੁਲਿਸ ਨੇ ਮਤਲਬ ਜੋ ਕੁਛ ਕੀਤਾ ਉਹ ਸਾਰਾ ਮਾਮਲਾ ਹੈਗਾ।
ਜੀ।
ਜਿਹੜੇ ਡੇਰਾ ਸੱਚਾ ਸੌਦਾ ਏ ਸਰਸੇ ਵਾਲਾ, ਉਹਦੇ ਜਿਹੜੇ ਤਿੰਨ ਉਹ ਅਨੁਯਾਈ ਚੇਲੇ ਫੜੇ ਗਏ ਸੀਗੇ ਅਤੇ ਉਹਨਾਂ ਨੂੰ ਮੋਗਾ ਕੋਰਟ ਨੇ 3 ਸਾਲ ਦੀ ਸਜ਼ਾ ਸੁਣਾਈ ਸੀ, ਪਰ ਉਹਦੇ ਤੋਂ ਵੀ ਲੋਕਾਂ ਨੂੰ ਮਤਲਬ ਸੰਤੁਸ਼ਟੀ ਹੈ ਨਹੀਂ, ਉਹਨਾਂ ਨੂੰ ਵੱਧ ਸਜ਼ਾ ਹੋਣੀ ਚਾਹੀਦੀ।
ਜੀ। ਜੀ।
ਪੰਜਾਬ ਸਰਕਾਰ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ, ਜੇ ਉਹ ਬਣ ਜਾਂਦਾ ਗਾ ਫਿਰ ਤਾਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈਗੀ ਆ।
ਜੀ, ਵੇਖਦੇ ਹਾਂ ਬਣਦਾ ਕੀ ਹੈ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।